ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਸੀਗੇ Brampton ਹੀ ਤੁਰੇ ਫਿਰਦੇ, ਇੱਕ ਸਾਈਡ ਤੇ ਨੂੰ ਆਏ ਹੋਏ ਘੁੰਮਣ ਲਈ, ਤੇ ਜਿੱਥੇ ਵਧੀਆ ਵਧੀਆ ਪਾਰਕ ਬਣੇ ਹੋਏ ਆ, ਬੜਾ ਸੋਹਣਾ ਘੁੰਮਣ ਨੂੰ ਆ। ਤੇ ਦੇਖੋ, ਹਜੇ ਤੱਕ ਇੱਥੇ ਬਰਫ਼ ਪਈ ਹੋਈ ਆ। ਹੈ Shocking, ਇੰਨੀ ਗਰਮੀ ਦੇ ਵਿੱਚ ਇੰਨਾ ਸੋਹਣਾ ਲੱਗਦਾ ਦੇਖੋ। ਬਹੁਤ ਜਗ੍ਹਾ ਤੇ ਹਜੇ ਬਰਫ਼ ਪਈ ਆ, ਆਹ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ। ਇੰਨੀ ਹੀਟ ਹੋਣ ਦੇ ਬਾਵਜੂਦ, ਹਨਾ, ਆਹ ਮੋਰ ਘੁੰਮਦੇ ਨੇ ਪਾਰਕਾਂ ਦੇ ਵਿੱਚ, ਬੜਾ ਹੀ ਪਿਆਰਾ ਵਿਊ ਆ। ਪਰ ਸਾਰਿਆਂ ਨਾਲੋਂ ਵੱਡੀ ਹੈਰਾਨਗੀ ਇਹ ਹੋਈ ਵੀ ਇੰਨੀ ਗਰਮੀ ਦੇ ਵਿੱਚ ਬਰਫ਼ ਹਜੇ ਤੱਕ ਪਈ ਆ। ਆਹ ਦੇਖੋ, ਹਜੇ ਤੱਕ ਢੇਰੀਆਂ ਬਣੀਆਂ ਹੋਈਆਂ ਨੇ, ਉਹ ਪਈ ਆ, ਇੱਧਰ ਪਈ ਆ, ਉਹ ਸਾਹਮਣੇ ਪਈ ਆ, ਉਹ ਉੱਧਰ ਅੱਗੇ ਪਾਰਕ ਵੱਲ ਪਈ ਆ, ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਹੈ ਨਾ। ਕੁਦਰਤ ਦੇ ਰੰਗ। ਬਹੁਤ ਸੋਹਣੇ ਸੋਹਣੇ ਵੱਡੇ ਵੱਡੇ ਪਾਰਕ ਨੇ ਔਰ ਟ੍ਰੇਨਿੰਗ ਕਰਨ ਲਈ ਇੱਥੇ ਬਹੁਤ ਵਧੀਆ, ਚਾਹੇ ਸਪੋਰਟਸ ਦੀ ਕੋਈ ਕਰਨੀ ਆ, ਹੈ ਨਾ, ਗੇਮਸ ਦੀ ਟ੍ਰੇਨਿੰਗ ਕਰਨੀ ਆ, ਕੁਛ ਹੋਰ ਕਰਨਾ ਤੁਸੀਂ, ਬਹੁਤ ਸੋਹਣੇ ਆ। ਨੇਚਰ ਨੇ ਬਹੁਤ ਕੁਛ ਦਿੱਤਾ ਹੋਇਆ ਇੱਥੇ। ਲਓ ਜੀ। ਇਹ ਸੈਂਟਰ ਆ CAA ਦਾ। Community rinks, Brampton Honey Packers, gate 1 2, box office, rugby club. ਆਹ ਲਓ ਜੀ, ਇੱਥੇ ਆ ਇਹ ਬਰਫ਼ ਹਜੇ ਵੀ ਪਈ ਹੋਈ। ਢੇਰੀਆਂ ਬਣੀਆਂ ਪਈਆਂ ਨੇ ਇਹਦੀਆਂ।
ਉਧਰ ਹਾਈਵੇ ਆ, ਤਾਂ ਹੀ ਪਾਰਕ ਵਗੈਰਾ ਇੰਨੇ ਗਿੱਲੇ। ਦੂਰੋਂ ਨਿਗਾਹ ਮਾਰੀ ਤਾਂ ਮੈਨੂੰ ਲੱਗਿਆ ਵੀ ਇਹ ਬਰਫ਼ ਹੀ ਆ, ਇਸ ਕਰਕੇ ਆਪਾਂ ਰੁਕ ਕੇ ਦੇਖਣ ਲੱਗ ਗਏ ਇਹਨੂੰ। ਚਲੋ ਜੀ, ਇਹ ਤਾਂ ਹੋਈ ਹੈ ਕੁਦਰਤ ਦੇ ਰੰਗ ਜਿਹੜੇ ਕਿ ਬਰਫ਼ ਦੇ ਸੰਗ ਨੇ। ਇੰਜੋਏ ਕਰੋ ਲਾਈਫ ਨੂੰ, ਜੀਓ ਖੁੱਲ੍ਹ ਕੇ। ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।